Welcome or welcome back to my channel. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵਾਂਟਸ ਦੇ ਰੂਲ ਕਰਵਾਏ ਸੀਗੇ, ਹੈ ਨਾ? ਅੱਜ ਮੈਂ ਤੁਹਾਨੂੰ ਇਹਦੇ ਰਿਲੇਟਿਡ Examples ਦੱਸਣਾ ਚਾਹੁੰਦੀ ਹਾਂ ਸੈਂਟੈਂਸਸ ਦੇ ਥਰੂ। ਦੇਖੋ, ਜਿਵੇਂ ਕਿ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹਾਂ, I want to talk to you. ਜਾਂ ਵਿਦ ਦੀ ਜਗ੍ਹਾ ਇੱਥੇ ਟੂ ਵੀ ਆ ਸਕਦਾ ਹੈ, ਠੀਕ ਹੈ?
ਹਾਂਜੀ ਜੀ।
ਸਾਹਮਣੇ ਮੈਂ ਦੇਖੋ ਲਿਖੇ ਹੋਏ ਆ ਵੀ ਸੈਂਟੈਂਸਸ ਲਿੱਤੇ ਨੇ ਕੁਝ। ਜਿਵੇਂ ਕਿ ਦੇਖੋ, ਆਪਾਂ ਕਹਿੰਦੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹਾਂ, ਅਸੀਂ ਉਹਨੂੰ ਕਿਵੇਂ ਬੋਲਦੇ ਹਾਂ? I want to talk to you. ਜਾਂ ਵਿਦ ਵੀ ਲਗਾ ਸਕਦੇ ਹਾਂ ਉਰੇ ਟੂ ਦੀ ਥਾਂ 'ਤੇ, ਠੀਕ ਹੈ? ਅੱਗੇ ਦੇਖੋ, ਮੈਂ ਉਸ ਨੂੰ ਮਿਲਣਾ ਨਹੀਂ ਚਾਹੁੰਦਾ ਹਾਂ, I don't want to meet him, ਠੀਕ ਹੈ? ਮਤਲਬ ਕਿ ਫਰਕ ਤੁਸੀਂ ਇਹ ਦੇਖਣਾ ਕਿ ਵਾਂਟ ਕਿਹਦੇ ਨਾਲ ਲੱਗਣਾ ਅਤੇ ਵਾਂਟਸ ਟੂ ਕਿਹਦੇ ਨਾਲ ਲੱਗਣਾ। ਤੁਸੀਂ ਇਹ ਸਾਰੇ ਸੈਂਟੈਂਸਸ ਪੜ੍ਹ ਕੇ ਦੇਖ ਸਕਦੇ ਹੋ ਅਤੇ ਇਹਨਾਂ ਨੂੰ ਨੋਟ ਡਾਊਨ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ? ਫਿਰ ਮੈਂ ਨਾ ਤੁਹਾਨੂੰ ਅਗਲੀ ਵਾਰੀ ਹੋਰ ਦੱਸਾਂਗੀ, ਹੋਰ ਸੈਂਟੈਂਸਸ ਵੀ ਲਿਖਵਾਵਾਂਗੇ, ਨਹੀਂ ਤਾਂ ਤੁਹਾਨੂੰ ਅੱਗੇ ਮੈਂ ਅਗਲਾ ਸੈਂਟੈਂਸ, ਮਤਲਬ ਜੋ ਟੈਂਸਿਸ ਆਪਣੇ ਚੱਲ ਰਹੇ ਸੀਗੇ, ਉਹ ਮੈਂ ਤੁਹਾਨੂੰ ਅੱਗੇ ਕਰਵਾ ਦਾਂਗੀ, ਠੀਕ ਹੈ? ਹੁਣ ਤੱਕ ਤੁਸੀਂ ਬਸ ਇਹੀ ਦੇਖੋ ਅਤੇ ਇਹਨਾਂ ਨੂੰ ਸਮਝੋ, ਆਪਣਾ ਨੋਟ ਡਾਊਨ ਕਰੋ, ਠੀਕ ਹੈ? ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਨਾਲ।